ਬਸ ਥੋੜੀ ਥੋੜੀ ਲਾ। ਚਲੋ ਹਾਂਜੀ ਡਾਕਟਰ ਸਾਹਿਬ।
ਮੇਰਾ ਨਾਮ ਰਣਜੀਤ ਸਿੰਘ। ਅੱਗ ਤਾਰਾਂ ਤੋਂ ਰਾਤ ਤੇ ਰੋਡ ਤੇ ਤਾਰਾਂ ਤੋਂ ਲੱਗੀ ਹੈ ਜੀ।
ਇਹ ਕੀ ਲੱਦਿਆ ਜੀ ਬੱਚੇ?
ਇਹਦੇ ਵਿੱਚ ਮੱਕੀ ਦਾ ਜੀ ਅ, ਲੱਗਦਾ ਹੈ ਬਰਾਦਾ।
ਹਾਂਜੀ।
ਮੱਕੀ ਦਾ ਬਰਾਦਾ।
ਅੱਛਾ ਜੀ, ਕਿੱਥੋਂ ਲੱਦਿਆ?
ਇਹ ਲੱਦਿਆ ਜੀ ਆਪਣੇ ਆਪਣੇ ਉੱਗੀਓਂ।
ਕਿੱਥੇ ਲੈ ਕੇ ਜਾ ਰਹੇ ਸੀਗੇ ਜੀ?
ਇਹ ਬੁੱਟਰੀ ਜਾ ਰਹੀ ਜੀ।
ਤੇ ਆ ਜਿਹੜਾ ਸਪਾਰਕਿੰਗ ਹੋਈ ਆ, ਉੱਪਰ ਅੱਗ ਲੱਗੀ ਹੈ, ਕਿੱਦਾਂ ਲੱਗੀ ਹੈ?
ਇਹ ਰਾ- ਰੋਡ ਦੇ ਉੱਤੇ ਤਾਰਾਂ ਤੋਂ ਜੀ।
ਹਾਂਜੀ।
ਰੋਡ ਤੋਂ ਤਾਰਾਂ ਦੇ।
ਕਿੰਨਾ ਕੁ ਮਾਲ ਲੱਦਿਆ ਸੀ ਬੱਚੇ ਜੀ?
ਮਾਲ ਚ ਅਠਾਰਾਂ ਕੁ ਟਨ ਦੇ ਲੱਗੇ ਬੰਨੇ ਹੈਗੇ।
ਅੱਛਾ ਅੱਛਾ, ਇਹ ਲਿਜਾਣੀ ਕਿੱਥੇ ਸੀਗੀ?
ਬੁੱਟਰੀ ਜੀ।
ਅੱਛਾ, ਹੋ ਗਿਆ। ਇਹ ਸਰ ਅੱਜ ਜਿਹੜਾ ਵੱਡਾ ਹੀ ਬੋਡੀ ਵਾਲਾ ਟਰੱਕ ਸੀਗਾ ਜੀ, ਇਹਦੇ ਵਿੱਚ ਮੱਕੀ ਦਾ ਬਰਾਦਾ ਲੱਦਿਆ ਸੀਗਾ, ਉਹਨੂੰ ਅੱਗ ਪੈ ਗਈ ਸਪਾਰਕਿੰਗ ਤਾਰਾਂ ਸਪਾਰਕਿੰਗ ਦੇ ਹੋਣ ਦੇ ਕਾਰਨ। ਇਹ ਸਾਰਾ ਕੀ ਮਾਮਲਾ ਸੀਗਾ ਸਰ?
ਇੱਕ ਟਰੱਕ ਨੰਬਰ ਹੀ ਹੈਗਾ P B zero ਦਸ H M ਉਨਤਾਲੀ ਇਕਵੰਜਾ, ਜਿਸ ਦਾ ਡਰਾਈਵਰ ਹੈਗਾ ਰਣਜੀਤ ਸਿੰਘ। ਇਹ ਉੱਗੀ ਤੋਂ ਲੱਦ ਕੇ ਤੇ ਇਹਨੇ ਬਟਾਲਾ ਸਾਈਡ ਨੂੰ ਜਾਣਾ ਸੀਗਾ ਤੇ ਇਹਨੂੰ ਰਸਤੇ ਵਿੱਚ ਕਿਤੇ ਤਾਰਾਂ ਨੀਵੀਆਂ ਸਰਕਟ ਦਾ ਉੱਤੇ ਸ਼ਾਰਟ ਹੋਣ ਕਰਕੇ ਇਹਦੇ ਵਿੱਚ ਜਿਹੜਾ ਬਰਾਦਾ ਮੱਕੀ ਦੀ ਰਹਿੰਦ ਖੂੰਹਦ ਲੱਗੀ ਸੀ ਨਾ, ਉਹਨੂੰ ਉਹਨੂੰ ਅੱਗ ਪੈ ਗਈ ਹੈ। ਉਹਦਾ ਕਰਕੇ ਹੁਣ ਫਾਇਰ ਬ੍ਰਿਗੇਡ ਮੌਕੇ ਤੇ ਪਹੁੰਚ ਗਈ ਹੈ। ਫਾਇਰ ਬ੍ਰਿਗੇਡ ਨੇ ਅੱਗ ਨੂੰ ਅੱਗ ਤੇ ਕਾਬੂ ਪਾ ਲਿਆ ਹੈ।
ਤੇ ਸਰ ਕੋਈ ਨੁਕਸਾਨ ਤਾਂ ਨਹੀਂ ਹੋਇਆ ਕੋਈ?
ਨਹੀਂ ਸਰ, ਇਹਦੇ ਵਿੱਚ ਨੁਕਸਾਨ ਤਾਂ ਕੋਈ ਨਹੀਂ ਹੋਇਆ ਜੀ। ਇਹ ਟਰੱਕ ਵੀ ਇਹਦੇ ਬਿਲਕੁਲ ਠੀਕ ਠਾਕ ਹੈ ਜੀ, ਪਰ ਜਿਹੜਾ ਉਹਦੇ ਵਿੱਚ ਰਹਿੰਦ ਖੂੰਹਦ ਨੂੰ ਅੱਗ ਲੱਗੀ ਸੀ, ਉਹਨੂੰ ਵਿੱਚੋਂ ਬਾਹਰ ਕੱਢ ਦਿੱਤਾ, ਕੱਢ ਰਿਹਾ ਜੀ।
ਇਹ ਜਿਹੜਾ ਟਰੱਕ ਜਿਹੜਾ ਲੋਡ ਕੀਤਾ ਸੀ, ਉਹ ਖਾਲੀ ਕਰਵਾ ਰਹੇ ਆ ਜੀ?
ਟਰੱਕ ਖਾਲੀ ਕਰਵਾ ਦਿੱਤਾ, ਅੱਗ ਤੇ ਕਾਬੂ ਪਾ ਲਿਆ।
ਆ ਵੀ ਮੋਟਰ ਹੀ ਲੱਗੀ ਪੈਪ ਸਾਰਾ ਪੈਪ ਲਿਆ ਵਿੱਚ ਲੱਗ ਜੇ ਇਹਦੇ। ਆ ਮੋਟਰ ਚਲਾਓ।